ਵਿਧਾਨ ਸਭਾ ਦੇ ਵਿੱਚ ਕਾਂਗਰਸੀ ਐਮਐਲਏਆਂ ਦਾ ਆਪ ਚ ਜਾਣ ਦਾ ਐਲਾਨ। ਆਖਿਰਕਾਰ ਇਹ ਮੈਂ ਗੱਲ ਕਿਉਂ ਕਹਿ ਰਿਹਾ? ਪੰਜਾਬ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਖੁਦ ਇਹ ਗੱਲ ਕੀਤੀ ਹੈ। ਕਿਵੇਂ ਕੀਤੀ ਹੈ, ਸਾਰੀ ਗੱਲ ਤੁਹਾਨੂੰ ਦੱਸਦਾ, ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਵਿਧਾਨ ਸਭਾ ਦੇ ਵਿੱਚ ਬਜਟ ਦੇ ਉੱਤੇ ਬਹਿਸ ਤੇ ਬੋਲਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਮਾਨ ਇੰਨੇ ਕੁ ਭਾਵੁਕ ਹੋ ਗਏ ਕਿ ਉਹਨਾਂ ਨੇ ਕਾਂਗਰਸੀ ਐਮਐਲਏਆਂ ਨੂੰ ਆਪ 'ਚ ਸ਼ਾਮਲ ਹੋਣ ਦਾ ਸੱਦਾ ਦੇ ਦਿੱਤਾ। ਕਿਵੇਂ ਦਿੱਤਾ, ਤੁਸੀਂ ਖੁਦ ਭਗਵੰਤ ਮਾਨ ਦੇ ਮੂੰਹੋਂ ਸੁਣੋ।
ਆ ਮੈਨੂੰ ਚੰਗਾ ਲੱਗਿਆ ਜਿਹੜੀ ਹੁਣ ਬੈਠੇ ਹੋ ਨਾ, ਸਹੁੰ ਲੱਗੇ ਐਂ ਜੀ ਕਰਦਾ ਵੀ ਇੱਧਰਲੇ ਪਾਸੇ ਆ ਜਾਓ ਹੁਣ, ਜਾਂ ਅਸੀਂ ਇੱਧਰ ਆ ਜਾਂਦੇ ਹਾਂ ਫਿਰ। ਹੈਂ, ਇੰਨੇ ਪਿਆਰ ਨਾਲ ਸੁਣੀ ਜਾਂਦੇ ਹੋ, ਇੰਨਾ ਵਧੀਆ ਚੱਲੀ ਜਾਂਦਾ ਨਾ। ਇੱਕ ਦੋ ਹੀ ਹੁੰਦੇ ਆ ਜੀ ਜਿਹੜੇ ਉਹ ਹਰੇਕ ਪਿੰਡ 'ਚ ਹੁੰਦੇ ਆ ਜੀ, ਹਰੇਕ ਪਿੰਡ 'ਚ ਉਂਗਲ ਲਾਉਣ ਵਾਲੇ ਹੁੰਦੇ ਆ ਜੀ। ਉਹ ਇੱਕ ਬੰਦਾ ਗਿਆ ਪੰਸਾਰੀ ਦੀ ਦੁਕਾਨ ਤੇ, ਉੱਥੇ ਸ਼ਹਿਦ ਪਿਆ ਸੀਗਾ ਜੀ। ਆ ਉਂਗਲ ਲਾਉਣ ਵਾਲੇ ਦੀ ਗੱਲ ਦੱਸਦਾ, ਐ ਸ਼ਹਿਦ 'ਚ ਉਂਗਲ ਲਾਈ, ਐਂ ਕਰਕੇ ਕਹਿੰਦਾ ਬੜਾ ਵਧੀਆ ਲਾਲਾ ਜੀ ਸ਼ਹਿਦ ਰੱਖਿਆ, ਇਹ ਬਾਕੀ ਸਾਰਾ ਕੰਧ ਨਾਲ ਪੂੰਝਤਾ। ਉਹ ਸ਼ਹਿਦ ਕੰਧ ਨਾਲ ਲੰਘ ਕੇ ਉੱਥੇ ਮੱਖੀਆਂ ਆ ਗਈਆਂ। ਮੱਖੀਆਂ ਨੂੰ ਦੇਖ ਕੇ ਕੋਲ ਕਿੱਲੀ ਆ ਗਈ ਛਿਪਕਲੀ, ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ, ਚੂਹੇ ਨੂੰ ਦੇਖ ਕੇ ਬਿੱਲੀ ਆ ਗਈ ਜੀ। ਉਧਰੋਂ ਕੋਈ ਗਾਹਕ ਆਇਆ ਹੋਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ ਜੀ। ਉਹ ਉਹ ਲਾਲਾ ਜੀ ਨੇ ਅੱਧਾ ਕਿਲੋ ਦਾ ਬੱਟਾ ਮਾਰਨਾ ਕੁੱਤੇ ਤੇ ਸੀ, ਵੱਜਿਆ ਗਾਹਕ ਦੇ, ਉਹਦੇ ਸਿਰ ਚੋਂ ਪਾੜ ਖੁੱਲ ਗਿਆ ਜੀ, ਉਹ ਲੜਾਈ ਹੋ ਗਈ। ਉਹ ਜਿਹੜਾ ਉਂਗਲਾਂ ਸੀ, ਉਹ ਕਹਿੰਦਾ ਲਾਲਾ ਜੀ ਮੈਨੂੰ ਤੁਹਾਡੀ ਲੜਾਈ ਵੱਧ ਗਈ, ਮੈਂ ਕੱਲ ਨੂੰ ਆਉਂਗਾ ਹੁਣ। ਉਹ ਤਾਂ ਚਲੇ ਗਏ ਉਂਗਲ ਲਾ ਕੇ। ਸੋ ਉਹਨਾਂ ਤੇ ਬਾਹਲਾ ਯਕੀਨ ਨਾ ਕਰਿਆ ਕਰੋ, ਐਦਾਂ ਹੀ ਪਿਆਰ ਨਾਲ ਚੱਲੇ ਸਾਡੀ ਵਿਧਾਨ ਸਭਾ। ਇਸੇ ਗੱਲ ਤੇ ਮੈਂ ਆਪਣੀ ਜਿਹੜਾ ਭਾਸ਼ਣ ਨੂੰ ਅਖੀਰ ਕਰੂੰਗਾ ਕਿ ਐਸੇ ਤਰ੍ਹਾਂ ਪਿਆਰ ਸਤਿਕਾਰ ਨਾਲ ਬੋਲੋ ਵੀ, ਦੱਸੋ ਵੀ, ਵਿਰੋਧ ਵੀ ਕਰੋ, ਅਸੀਂ ਜ਼ਰੂਰ ਉਹਦਾ ਜਵਾਬ ਵੀ ਦੇਵਾਂਗੇ। ਘਰੇ ਵੀ ਆਉਣਾ ਘਰੇ ਆਓ, ਕੋਈ ਸੁਜੈਸ਼ਨਸ ਨੇ ਦਫ਼ਤਰ ਚ ਆ ਜਾਓ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਸਰ।
Thank you.
ਬੇਸ਼ੱਕ ਮੁੱਖ ਮੰਤਰੀ ਨੇ ਹਾਸੇ ਡਾਠੇ 'ਚ ਕਿਹਾ ਹੈ, ਪਰ ਇਹ ਹਾਸੇ ਡਾਠੇ 'ਚ ਨਹੀਂ ਕਹੀ ਗਈ ਚੀਜ਼, ਇਹ ਮੁੱਖ ਮੰਤਰੀ ਦੇ ਦਿਲ ਦੀਆਂ ਇੱਛਾਵਾਂ ਨੇ। ਮੁੱਖ ਮੰਤਰੀ ਕਹਿੰਦੇ ਨੇ ਕਿ ਮੈਂ ਸੈਂਚਰੀ ਮਾਰਨੀ ਚਾਹੁੰਦਾ। ਜੇ ਕਾਂਗਰਸ ਵਾਲੇ ਚੁਰਾਨਵੇਂ ਹੋ ਗਏ, ਇੱਕ ਉਹਨਾਂ ਨੂੰ ਆਸ ਹੈ ਕਿ ਲੁਧਿਆਣਾ ਪੱਛਮੀ ਵਾਲੀ ਜਿੱਤ ਜਾਂਗੇ, ਚਾਰ ਪੰਜ ਕਾਂਗਰਸੀ ਤੋੜ ਲਈਏ ਤੇ ਗੱਲ ਬਣ ਜੂਗੀ, ਸੈਂਚਰੀ ਵੱਜ ਸਕਦੀ ਹੈ। ਆਖਿਰਕਾਰ ਮਸਲਾ ਇਹ ਹੈ ਕਿ ਮੁੱਖ ਮੰਤਰੀ ਦੀ ਇਹ ਲਾਲਸਾ ਜੇ ਬਾਨਵੇਂ, ਤਰਾਨਵੇਂ, ਚੁਰਾਨਵੇਂ ਨਾਲ ਨਹੀਂ ਪੂਰੀ ਹੋ ਰਹੀ ਤਾਂ ਫਿਰ ਸੌ ਨਾਲ ਕੀ ਹੋ ਜੂ? ਕਿਹੜਾ ਤੀਰ ਮਾਰ ਦਿੱਤਾ ਜਾਊਗਾ?
ਵੈਸੇ ਵੀ ਜੋ ਹਾਲ ਚੁਰਾਨਵਿਆਂ ਦੇ ਵਿੱਚੋਂ ਲਗਭਗ ਅੱਸੀ ਪਚਾਸੀਆਂ ਦਾ ਹੈਗਾ ਆ, ਉਹ ਸਾਰਿਆਂ ਦੇ ਸਾਹਮਣੇ ਹੀ ਹੈ। ਵਿਧਾਨ ਸਭਾ ਨੇ ਤਾਂ ਸਾਰਾ ਪਾਣੀ ਦਾ ਪਾਣੀ ਕਰਕੇ ਰੱਖਤਾ। ਹਾਲਾਂਕਿ ਮੁੱਖ ਮੰਤਰੀ ਸ਼ੁਗਲ ਦੇ ਮੂਡ 'ਚ ਸੀ। ਮੁੱਖ ਮੰਤਰੀ ਦਾ ਇਹ ਲਹਿਜਾ ਆ। ਮੁੱਖ ਮੰਤਰੀ ਦੇ ਬਾਰੇ ਇਹ ਗੱਲ ਕਹਿਣੀ ਕਿ ਉਹ ਇੱਦਾਂ ਕਿਉਂ ਕਰਦੇ, ਕਾਫੀ ਔਖਾ ਹੈ, ਕਿਉਂਕਿ ਉਹ ਉਹਨਾਂ ਦੇ ਸੁਭਾਅ ਦਾ ਹਿੱਸਾ ਆ। ਉਹ ਇਸੇ ਤਰ੍ਹਾਂ ਨਾਲ ਹੀ ਕਰ ਸਕਦੇ ਆ। ਸੰਜੀਦਗੀ ਉਹਨਾਂ ਦੇ ਅੰਦਰ ਬੇਸ਼ੱਕ ਹੋਵੇਗੀ, ਕਿਉਂਕਿ ਬਤੌਰ ਕਮੇਡੀਅਨ ਉਹਨਾਂ ਦੇ ਸੁਭਾਅ, ਉਹਨਾਂ ਦੀ ਆਦਤ ਇਹ ਬਣ ਚੁੱਕੀ ਹੈ। ਹਾਲਾਂਕਿ ਸ਼ੁਗਲ ਦਾ ਮਸਲਾ ਸੀਗਾ। ਮੈਂ ਮੁੱਖ ਮੰਤਰੀ ਦਾ ਭਾਸ਼ਣ ਸੁਣਿਆ, ਕੱਢਣ ਪਾਉਣ ਨੂੰ ਕੋਈ ਬਹੁਤਾ ਕੁਛ ਨਹੀਂ ਸੀ। ਮੁੱਖ ਮੰਤਰੀ ਕਹਿੰਦੇ ਕਿ ਨਹਿਰੂ ਤੇ ਇੰਦਰਾ ਗਾਂਧੀ ਨੇ ਖੁਦ ਨੂੰ ਭਾਰਤ ਰਤਨ ਲਈ ਨੋਮੀਨੇਟ ਕੀਤਾ ਜਾਂ ਕਿਹਾ। ਬੇਸ਼ੱਕ ਇੰਦਰਾ ਗਾਂਧੀ ਦੇ ਨਾਲ ਬਹੁਤ ਸਾਰੇ ਇਖਤਲਾਫ ਨੇ, ਪਰ ਨਹਿਰੂ ਦੇ ਲਈ ਕਹਿ ਲਈਏ ਕਿ ਭਾਰਤ ਰਤਨ ਬਣਦਾ ਸੀ। ਨਹਿਰੂ ਹੀ ਹੈ ਨਾ ਜਿਹਨੇ ਦੇਸ਼ ਨੂੰ ਆਈ ਆਈ ਟੀਜ਼ ਦਿੱਤੀਆਂ, ਜਿਹਨੇ ਦੇਸ਼ ਨੂੰ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਵਰਗੇ ਵੱਡੀਆਂ ਸੰਸਥਾਵਾਂ ਦਿੱਤੀਆਂ, ਜਿਹਨੇ ਭਾਖੜਾ ਡੈਮ ਤੋਂ ਲੈ ਕੇ ਵੱਡੇ ਕੰਮ ਕੀਤੇ, ਜਿਹਦਾ ਇੱਕ ਵਿਜ਼ਨ ਸੀ, ਜਿਹਨੇ ਭਾਰਤ ਦੇ ਅੰਦਰ ਹਿੰਦੀ ਥੋਪੇ ਜਾਣ ਨੂੰ ਰੋਕਣ ਦੇ ਲਈ ਕਦਮ ਚੁੱਕੇ। ਤਾਂ ਬਹੁਤ ਚੀਜ਼ਾਂ ਨੇ ਜਿਹੜੀਆਂ ਨਹਿਰੂ ਨਾ ਹੁੰਦਾ ਤਾਂ ਸ਼ਾਇਦ ਇਹ ਨਾ ਇਹ ਸੰਭਵ ਹੀ ਨਾ ਹੁੰਦੀਆਂ। ਖੈਰ, ਇਹ ਹੁਣ ਸੱਦਾ ਦੇਖੋ ਕੌਣ ਕੌਣ ਕਬੂਲ ਕਰਦਾ ਹੈ, ਤਾਂ ਹੁਣ ਸਮਾਂ ਹੀ ਦੱਸ ਸਕਦਾ ਹੈ।